ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਖਡੂਰ ਸਾਹਿਬ ਦੀ Lok Sabha ਸੀਟ ਕਾਫੀ ਚਰਚਾ ਦੇ ਵਿੱਚ ਆ ਚੁੱਕੀ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਉੱਥੋਂ ਅੰਮ੍ਰਿਤਪਾਲ ਸਿੰਘ ਦੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਐਲਾਨ ਕੀਤਾ ਗਿਆ ਹੈ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ Virsa Singh Valtoha ਵੀ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ। ਫਸਵਾਂ ਮੁਕਾਬਲਾ ਹੁੰਦਾ ਨਜ਼ਰ ਆ ਰਿਹਾ ਹੈ ਤੇ ਹੁਣ Virsa Singh Valtoha ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਬਹਿਸ ਦਾ ਸੱਦਾ ਦਿੱਤਾ ਹੈ ਕਿ ਏਜੰਡੇ ਦੇ ਉੱਤੇ ਆ ਕੇ ਮੇਰੇ ਨਾਲ ਗੱਲ ਕਰੋ, ਆਪਾਂ ਟੀਵੀ ਚੈਨਲ ਸੱਦ ਲੈਂਦੇ ਆ, ਤੁਸੀਂ ਆਪਣਾ ਬੰਦਾ ਭੇਜ ਦਿਓ, ਮੈਂ ਤੁਹਾਡੇ ਨਾਲ ਬੈਠ ਜਾਊਂਗਾ, ਜਿਹੜਾ ਗਲਤ ਹੋਇਆ ਉਹ ਆਪਾਂ ਉੱਥੇ ਦੇਖ ਲਵਾਂਗੇ ਤੇ ਜੇ ਮੈਂ ਗਲਤ ਹੋਇਆ, ਸਹੀ ਨਾ ਹੋਇਆ, ਮੇਰੇ ਕੋਲੇ ਕੋਈ ਖਾਸ ਏਜੰਡਾ ਨਾ ਹੋਇਆ ਤਾਂ ਮੈਂ ਇਸ ਸੀਟ ਤੋਂ ਪਿੱਛੇ ਹਟ ਜਾਵਾਂਗਾ। ਇਹਦੇ ਵਾਸਤੇ ਮੈਨੂੰ ਕਹਿੰਦੇ ਪ੍ਰਧਾਨ ਸਾਹਿਬ ਨੂੰ ਪੁੱਛਣ ਦੀ ਲੋੜ ਵੀ ਨਹੀਂ ਪੈਣੀ, ਜੇ ਮੈਂ ਗਲਤ ਹੋਇਆ ਤਾਂ ਪਿੱਛੇ ਹਟ ਜਾਵਾਂਗਾ। ਤਾਂ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ।
Bhai Amritpal Singh ਦੇ ਪਰਿਵਾਰ ਨੂੰ ਤੇ ਉਹਨਾਂ ਦੇ ਜਥੇਬੰਦੀ ਨੂੰ ਅਪੀਲ ਕਰਦਾ ਹਾਂ, ਸੱਦਾ ਦਿੰਦਾ। ਇੱਕ ਬੰਦਾ ਤੁਸੀਂ ਦੇ ਦਿਓ, ਇੱਕ ਮੈਂ ਆ ਜਾਣਾ ਤੇ ਦੋ ਤਿੰਨ ਆਪਾਂ ਚੈਨਲ ਸੱਦ ਲੈਂਦੇ ਹਾਂ। ਹਾਂਜੀ, ਤੇ ਉਹਨਾਂ ਚੈਨਲਾਂ ਦੇ ਸਾਹਮਣੇ ਅੰਦਰ ਕਮਰੇ 'ਚ ਆਪਾਂ ਜਿਹੜਾ ਲੋਕਾਂ ਤੱਕ ਲਾਈਵ ਜਾਵੇ, ਹਾਂਜੀ, ਸੱਚ ਦਾ ਝੂਠ ਦਾ ਹਰੇਕ ਦਾ ਪੱਖ ਜਿਹੜਾ ਲੋਕਾਂ ਦੇ ਸਾਹਮਣੇ ਜਾਵੇ, ਇਹ ਪਤਾ ਲੱਗੇ ਕਿ ਕਿਹਦਾ ਪੱਖ ਮਜ਼ਬੂਤ ਆ ਤੇ ਕਿਹਦਾ ਹੌਲਾ ਆ। ਤੇ ਜੇ ਮੈਂ ਮੇਰਾ ਪੱਖ ਹੌਲਾ ਹੋਊ ਜਾਂ ਮੈਂ ਝੂਠਾ ਹੋਊਂਗਾ ਤਾਂ ਮੈਂ ਮੈਦਾਨ ਛੱਡ ਦੂੰ। ਮੈਂ ਇੱਥੇ ਤੁਹਾਡੇ ਕੋਲੇ ਪਹਿਲੀ ਵਾਰ ਐਲਾਨ ਕੀਤਾ ਹੈ। ਮੈਨੂੰ ਆਸ ਹੈ ਕਿ ਮੇਰਾ ਸੱਦਾ ਪ੍ਰਵਾਨ ਕਰਨਗੇ, ਮੈਨੂੰ ਆਸ ਹੈ ਮੇਰਾ ਸੱਦਾ ਪ੍ਰਵਾਨ ਕਰਨਗੇ। ਜਲੰਧਰ ਰੱਖ ਲੈਣ, ਚੰਡੀਗੜ੍ਹ ਰੱਖ ਲੈਣ, ਸਿਰਫ ਇੱਕ ਉਹਨਾਂ ਦਾ, ਇੱਕ ਮੈਂ ਖੁਦ ਹੋਊਂਗਾ। ਉਹਨਾਂ ਜਿਹਨੂੰ ਭੇਜਣਾ ਆ ਉਹਨੂੰ ਭੇਜ ਦੇਣ। ਜੋ ਉਹਨਾਂ ਕੋਲੇ ਏਜੰਡਾ ਆ ਆਪਾਂ ਆ ਕੱਟੀ ਕੱਟਾ ਜਿਹਾ ਕੱਢ ਹੀ ਲਈਏ। ਹਾਂਜੀ, ਵੀ ਮੈਨੂੰ ਝੂਠਿਆਂ ਕਰ ਦੇਣ ਤੇ ਮੇਰਾ ਪੱਖ ਤੋਲ ਕੇ ਦੇਖ ਲੈਣ, ਲੋਕਾਂ ਦੇ ਸਾਹਮਣੇ ਮੈਂ ਵੀ ਰੱਖ ਦੂੰ, ਉਹ ਵੀ ਰੱਖ ਦੇਣ, ਨਿਰਣਾ ਲੋਕਾਂ ਨੇ ਕਰ ਲੈਣਾ ਹੈ। ਤੇ ਮੈਂ ਕਹਿੰਦਾ ਕਿ ਜੇ ਮੇਰਾ ਪੱਖ ਕਮਜ਼ੋਰ ਉੱਥੇ ਸਾਬਤ ਹੋ ਜੇ, ਜੇ ਮੈਂ ਉੱਥੇ ਕਮਜ਼ੋਰ ਸਾਬਤ ਹੋ ਜਾਂ, ਝੂਠਾ ਸਾਬਤ ਹੋ ਜਾਂ, ਕਿਸੇ ਗੱਲੋਂ ਕਸਰ ਹੋਵੇ, ਮੈਂ ਦਾਅਵਾ ਛੱਡ ਦੂੰ, ਭਾਵੇਂ ਪਾਰਟੀ ਪ੍ਰਧਾਨ ਨੂੰ ਨਾ ਪੁੱਛਾਂ। ਮੈਂ ਪਾਰਟੀ ਪ੍ਰਧਾਨ ਨੂੰ ਵੀ ਨਹੀਂ ਪੁੱਛਦਾ, ਮੈਂ ਸਮਝ ਗਿਆ ਕਿ ਮੇਰੇ 'ਚ ਕਮਜ਼ੋਰੀ ਹੈ, ਤੇ ਨਹੀਂ ਤੇ ਫਿਰ ਮੈਂ ਗਿਣਾਊਂ।
ਕਮਜ਼ੋਰੀ ਆ ਤੇ ਮੈਂ ਛੱਡਣਾ ਹੀ ਆ, ਇਲਾਕੇ ਦੀ ਪੱਗ ਦਾ ਕੰਮ ਆ।
ਆਹ ਇਲਾਕੇ ਦੀ ਪੱਗ ਦਾ ਕੋਈ ਨਹੀਂ, ਪੱਗ ਐ ਤੁਰਲੇ ਅੱਗੂ ਰਹੂਗੀ, ਹਮੇਸ਼ਾ ਰਹੀ ਹੈ।
ਮੈਂ ਮੀਡੀਆ ਰਾਹੀਂ ਨਿਮਰਤਾ ਸਹਿਤ ਸੱਦਾ ਦੇਣਾ ਹੈ, ਆਓ ਆਪਾਂ ਪਿਆਰ ਨਾਲ ਬੈਠ ਕੇ ਗੱਲ ਕਰੀਏ। ਜੇ ਮੇਰੇ 'ਚ ਕੋਈ ਕਮਜ਼ੋਰੀ ਹੋ, ਮੈਨੂੰ ਤੁਸੀਂ ਝੂਠਿਆ ਸਾਬਤ ਕਰ ਦੋਗੇ, ਮੈਂ ਪਾਸੇ ਹੋ ਜੂ। ਪੰਥਕ ਹਿੱਤਾਂ ਲਈ ਤੇ ਪੰਜਾਬ ਦੇ ਹਿੱਤਾਂ ਲਈ, ਕੌਮ ਦੇ ਭਵਿੱਖ ਲਈ, ਪੰਜਾਬ ਦੇ ਭਵਿੱਖ ਲਈ ਜੇ ਕਿਤੇ ਉਹ ਬਿਹਤਰ ਨਜ਼ਰ ਆਉਂਦਾ ਤਾਂ ਮੈਨੂੰ ਕੋਈ ਹੀਲ ਹੁਜਤ ਨਹੀਂ।
ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ Virsa Singh Valtoha ਨੇ ਮੁਲਾਕਾਤ ਵੀ ਕੀਤੀ ਸੀ ਤੇ ਉਹਨਾਂ ਤੋਂ ਸਾਥ ਮੰਗਿਆ ਸੀ ਕਿ ਆਪਾਂ ਰਲ ਕੇ ਲੋਕ ਸਭਾ ਦੀ ਸੀਟ ਦੇ ਉੱਤੇ ਚੋਣ ਲੜੀਏ, ਪਰ Bhai Amritpal Singh ਦੇ ਪਰਿਵਾਰ ਵੱਲੋਂ ਇਸ ਸੱਦੇ ਨੂੰ ਠੁਕਰਾ ਦਿੱਤਾ ਗਿਆ ਸੀ ਤੇ ਖੁਦ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ Bhai Amritpal Singh ਦੇ ਹੱਕ ਦੇ ਵਿੱਚ ਆ ਚੁੱਕਿਆ। ਉਹਨਾਂ ਨੇ ਤਾਂ ਆਪਣੇ ਦਫ਼ਤਰ ਤੱਕ Bhai Amritpal Singh ਦੇ ਪਰਿਵਾਰ ਨੂੰ ਚੋਣ ਪ੍ਰਚਾਰ ਵਾਸਤੇ ਸੌਂਪ ਦਿੱਤੇ ਨੇ। ਤੇ ਦੂਜੇ ਪਾਸੇ ਹੋਰ ਵੀ ਕਈ ਲੀਡਰ ਨੇ ਜਿਹੜੇ ਚੋਣ ਮੈਦਾਨ 'ਚ ਨੇ। ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਖਡੂਰ ਸਾਹਿਬ ਤੋਂ, ਕੁਲਵੀਰ ਸਿੰਘ ਜ਼ੀਰਾ ਨੂੰ ਕਾਂਗਰਸ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਤੇ ਭਾਜਪਾ ਨੇ ਮਨਜੀਤ ਸਿੰਘ ਮੰਨਾ ਨੂੰ ਟਿਕਟ ਦਿੱਤੀ ਹੈ। ਪਰ ਮੁਕਾਬਲਾ ਖਾਸ ਤੌਰ ਦੇ ਉੱਤੇ Virsa Singh Valtoha ਅਤੇ Bhai Amritpal Singh ਦੇ ਦਰਮਿਆਨ ਹੁੰਦਾ ਦਿਖਾਈ ਦੇ ਰਿਹਾ। ਹੁਣ ਦੇਖਣਾ ਹੋਵੇਗਾ ਕਿ Bhai Amritpal Singh ਦਾ ਪਰਿਵਾਰ ਇਸ ਬਹਿਸ ਦੇ ਸੱਦੇ ਦੇ ਉੱਤੇ ਕੀ ਪ੍ਰਤੀਕਰਮ ਦਿੰਦਾ ਹੈ।
D5 ਦੇ ਚੋਣ ਅਖਾੜੇ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਦੇਖੋ ਜੀ, ਬੀਜੇਪੀ ਦਾ ਨਾਰਾ 400 ਪਾਰ ਤੇ ਕੈਂਡੀਡੇਟ ਸਾਰੇ ਹੀ ਉਧਾਰ।
ਚੋਣ ਅਖਾੜੇ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਨ ਸਭਾ ਹਲਕਾ ਸਮਰਾਲਾ ਦੇ ਸ਼ਹਿਰ ਮਾਛੀਵਾੜਾ ਸਾਹਿਬ ਦੇ ਵਿੱਚ।
4 ਜੂਨ ਨੂੰ 2024 4 ਵਜੇ ਇਹਨਾਂ ਨੂੰ ਪਤਾ ਲੱਗ ਜਾਊਗਾ ਵੀ ਮੋਦੀ ਸਾਹਿਬ 400 ਤੋਂ ਪਾਰ ਜਾ ਰਹੇ ਨੇ।
ਇਹ ਜਦੋਂ 400 ਪਾਰ ਹੋ ਗਈਆਂ, ਇਹ ਸੰਵਿਧਾਨ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ ਜਾਊ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।